ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਗੁਰਵਿੰਦਰ ਸਿੰਘ Nirman, Nirman Flower Farm page ਤੋਂ। ਕਈ ਵੀਰਾਂ ਦੇ ਸਵਾਲ ਸੀ ਵੀ ਜਾਫਰੀ ਜਾਂ ਗੇਂਦੇ ਦੇ ਖੇਤ ਦੇ ਵਿੱਚ ਜਿਹੜਾ ਗੁੱਲੀ ਡੰਡਾ ਹੋ ਰਿਹਾ, ਉਹਨੂੰ ਆਪਾਂ ਕਿਸੇ ਹਰਬੀਸਾਈਡ ਨਾਲ ਮਾਰ ਸਕਦੇ ਹਾਂ ਜਾਂ ਨਹੀਂ। ਕਈ ਕਿਸਾਨ ਵੀਰਾਂ ਨੇ ਉਸ ਦੀ ਸਪਰੇਅ ਵੀ ਕਰੀ ਹੈ ਟਰਗਾ ਸੁਪਰ ਹਰਬੀਸਾਈਡ ਦੀ ਗੇਂਦੇ ਦੇ ਖੇਤ ਦੇ ਵਿੱਚ ਜਾਂ ਜਾਫਰੀ ਖੇਤ ਦੇ ਵਿੱਚ ਵੀ ਕਈ ਕਿਸਾਨ ਵੀਰਾਂ ਨੇ ਕਰੀ ਆ, ਜਿਹਦੀ ਡੋਜ਼ ਉਹਨਾਂ ਨੇ 70-80 ml ਤੱਕ ਪ੍ਰਤੀ ਟੈਂਕੀ ਦੇ ਹਿਸਾਬ ਨਾਲ ਪਾਈ ਆ। ਯਾਨੀ ਕਿ ਜਿਹੜੀ ਉਹਦੀ ਡੋਜ਼ ਆ, ਉਹ ਆਪਾਂ 40 ਤੋਂ 50 ml ਪਾ ਸਕਦੇ ਹਾਂ ਹੋਰ ਨਦੀਨਾਂ ਲਈ। ਜਿਹੜਾ ਗੁੱਲੀ ਡੰਡਾ, ਜੇ ਆਪਾਂ ਉਹ 'ਤੇ ਸਪਰੇਅ ਕਰਦੇ ਹਾਂ ਟਰਗਾ ਸੁਪਰ ਜਾਂ ਈਜਲ ਦਵਾਈ ਦੀ ਜਾਂ ਕਿਸੇ ਹੋਰ ਹਰਬੀਸਾਈਡ ਦੀ, ਤਾਂ ਉਹਦਾ ਰਿਜ਼ਲਟ ਜ਼ੀਰੋ ਆ, ਉਹ ਗੁੱਲੀ ਡੰਡੇ ਨੂੰ ਨਹੀਂ ਮਾਰਦੀ। ਦੁਕਾਨਦਾਰ ਇਹ ਕਹਿ ਕੇ ਆਪਾਂ ਨੂੰ ਦੇ ਦਿੰਦੇ ਨੇ, ਜੇ ਆਪਾਂ ਦੁਕਾਨਦਾਰ ਕੋਲ ਜਾਂਦੇ ਹਾਂ ਵੀ ਫੁੱਲਾਂ ਦੇ ਵਿੱਚ ਗੁੱਲੀ ਡੰਡਾ ਹੋ ਗਿਆ, ਤਾਂ ਉਹ ਆਪਾਂ ਨੂੰ ਟਰਗਾ ਸੁਪਰ ਜਾਂ ਈਜਲ ਜਾਂ ਕੋਈ ਹੋਰ ਹਰਬੀਸਾਈਡ ਦੇ ਦਿੰਦੇ ਨੇ ਵੀ ਇਹ ਹਰਬੀਸਾਈਡ ਸਾਰੇ ਤਿੱਖੀ ਨੋਕ ਵਾਲੇ ਜਿਹੜੇ ਨਦੀਨ ਨੇ ਉਹਨਾਂ ਨੂੰ ਮਾਰਦਾ। ਨਹੀਂ ਕਿਸਾਨ ਵੀਰੋ, ਪੈਸਾ ਆਪਣਾ ਖਰਾਬ ਨਾ ਕਰੋ। ਜਿਹੜਾ ਹਰਬੀਸਾਈਡ ਨੇ, ਈਜ਼ਲ ਲਾ ਲਓ, ਟਰਗਾ ਸੁਪਰ ਲਾ ਲਓ ਜਾਂ ਕੋਈ ਹੋਰ ਲਾ ਲਓ, ਉਹ ਗੁੱਲੀ ਡੰਡੇ ਨੂੰ ਨਹੀਂ ਮਾਰਦਾ। ਇਸ ਕਰਕੇ ਦੋ ਤਿੰਨ ਨਦੀਨ ਨੇ ਜਿਹੜੇ, ਜਿਨ੍ਹਾਂ ਨੂੰ ਟਰਗਾ ਸੁਪਰ ਨਹੀਂ ਕੰਮ ਕਰਦਾ ਉਹਨਾਂ ਦੇ ਉੱਪਰ, ਯਾਨੀ ਕਿ ਹੈ ਉਹ ਤਿੱਖੀ ਨੋਕ ਵਾਲੇ ਨੇ, ਜਿਵੇਂ ਕਿ ਮੋਥਾ, ਇੱਕ ਬੂਈ ਬਾਰੇ ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ, ਤੀਸਰਾ ਗੁੱਲੀ ਡੰਡਾ ਹੋ ਗਿਆ। ਇਸ ਕਰਕੇ ਜੇ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ ਹੋ ਗਿਆ, ਉਹਦੀ ਜਾਂ ਤਾਂ ਗੁਡਾਈ ਕਰ ਲਓ ਜਾਂ ਜਿਹੜੀ ਇੱਕ ਪੈਰਾਕਿਊਟ ਆਪਾਂ ਕਹਿੰਦੇ ਹਾਂ ਆਉਂਦੀ ਆ, ਉਹਦੀ ਪੌਦਿਆਂ ਤੋਂ ਬਚਾ ਕੇ ਨੀਚੇ ਨੀਚੇ ਉਹਦੀ ਜਿਹੜੀ ਸਪਰੇਅ ਆ ਉਹ ਕਰ ਸਕਦੇ ਹੋ। ਦੂਸਰੇ ਹਰਬੀਸਾਈਡ ਤੇ ਪੈਸਾ ਨਾ ਖਰਾਬ ਕਰੋ, ਉਹਦਾ ਜਿਹੜਾ ਰਿਜ਼ਲਟ ਆ ਉਹ ਆਪਾਂ ਨੂੰ ਬਿਲਕੁਲ ਵੀ ਨਹੀਂ ਮਿਲਣਾ। ਹੋਰ ਜਾਣਕਾਰੀ ਲਈ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।